ਖਜੂਰ ਆਉਂਦੀ ਇਹ ਸਾਊਦੀ ਚ ਆਉਂਦੀ ਹੈ ਜੀ।
ਤੇ ਇਹ ਫਿਰ ਆਉਂਦੀ ਕਿਹੜੀ ਜਗ੍ਹਾ ਤੋਂ ਹੈ ਜੀ?
ਕੋਲੋਂ ਖਜੂਰ ਹੋ ਜਾਂਦੀ ਹੈ 130 ਰੁਪਏ ਤੋਂ ਸ਼ੁਰੂ 1200 ਰੁਪਏ ਕਿਲੋ ਤੱਕ।
ਠੀਕ ਹੈ,
ਠੀਕ ਹੈ।
ਠੀਕ ਹੈ ਜੀ,
ਹੁਣ ਜਿਵੇਂ ਇੱਕ ਆਹ ਖਜੂਰ ਹੈ, ਇਹ 'ਚੋਂ ਆਪਾਂ ਹਿੜਕਾਂ ਕੱਢ ਕੇ ਭਰ ਦਈਏ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ।
ਠੀਕ, ਖੋਲ ਕੇ,
ਇਹ ਡੱਬਾ ਅਸੀਂ ਵੇਚਦੇ ਹਾਂ, ਪਹਿਲਾਂ ਤੁਹਾਨੂੰ ਐਂ ਦਿਖਾਉਂਦਾ, ਆਧੇ ਪਿਆ ਇਹਦੇ ਨਾਲ।
ਠੀਕ ਹੈ ਜੀ, ਓਕੇ ਜੀ,
ਠੀਕ ਹੈ ਜੀ। 1150 ਰੁਪਏ ਦਾ ਡੱਬਾ ਵੇਚਦੇ ਹਾਂ, 5 ਕਿਲੋ ਖਜੂਰ ਹੈ।
ਠੀਕ ਹੈ ਜੀ,
ਠੀਕ ਹੈ ਨੀ, ਅਤੇ ਬਹੁਤ ਵਧੀਆ ਟੈਸਟ ਹੈ ਇਹਦਾ।
ਠੀਕ ਹੈ ਜੀ।
ਹਾਂ, ਨਹੀਂ, ਇਹ ਆਮ ਜਿਵੇਂ ਦੁੱਧ ਦੇ ਵਿੱਚ ਉਬਾਲ ਕੇ ਵੀ ਲੋਕ ਪੀਂਦੇ ਨੇ, ਵਧੀਆ ਚੀਜ਼ ਬਣਦੀ ਹੈ।
ਪੀਂਦੇ ਨੇ, ਠੀਕ
ਉਹ ਸਾਡੀ ਇੱਕ ਐਂ ਸੁੰਨਤ ਹੈ ਨਬੀ ਦੀ, ਰੋਜ਼ਾ ਖੋਲ੍ਹਣਾ ਖਜੂਰ ਨਾਲ। 10-10 ਕੁਇੰਟਲ ਵੇਚਦੇ ਨੇ ਜਿਹੜੇ ਦਿੱਲੀ ਬੈਠੇ ਨੇ, ਉਹ 10-10 ਕੁਇੰਟਲ ਰੋਜ਼ ਦੀ ਵੇਚਦੇ ਨੇ।
Hamdard TV Canada ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਮਾਲੇਰਕੋਟਲਾ ਦੇ ਵਿੱਚ, ਜਿੱਥੇ ਅਸੀਂ ਇੱਕ ਬਹੁਤ ਹੀ ਖਾਸ ਚੀਜ਼ ਦੇਖੀ ਦਰਸ਼ਕਾਂ ਦੇ ਲਈ ਤੇ ਆਮ ਲੋਕਾਂ ਦੇ ਵਿੱਚ ਠੰਡ ਦੇ ਵਿੱਚ ਇਹ ਜਿਹੜੀ ਤੋਹਫਾ ਠੰਡ ਦਾ ਕਿਹਾ ਜਾਂਦਾ ਇਹਨੂੰ ਖਜੂਰ। ਖਜੂਰ ਇਸ ਵੇਲੇ ਅਸੀਂ ਖਜੂਰ ਨੂੰ ਦਿਖਾਉਣ ਦੇ ਲਈ ਲੈ ਕੇ ਆਏ ਮਾਲੇਰਕੋਟਲਾ ਦੇ ਵਿੱਚ। ਤੇ ਇਹ ਖਜੂਰ ਦੀ ਅਕਸਰ ਸਟੋਰੀ ਕੀ ਹੈ, ਇਹ ਬਣਦੀ ਕਿੱਥੋਂ ਹੈ, ਇਹ ਆਉਂਦੀ ਕਿੱਥੋਂ ਹੈ ਤੇ ਜਿਹੜੇ ਪੰਜਾਬ ਦੇ ਵਿੱਚ ਇਹਦੀ ਲਾਗਤ ਕੀ ਹੈ, ਤੇ ਇਹਦੇ ਬਾਰੇ ਗੱਲਬਾਤ ਕਰਾਂਗੇ। ਬਾਈ ਜੀ ਸਾਡੇ ਨਾਲ ਮੌਜੂਦ ਰਹਿਣਗੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੂਰਦੀਨ, ਮਲੇਰਕੋਟਲਾ ਸਬਜ਼ੀ ਮੰਡੀ, ਪੰਜਾਬ ਸਮਝ ਪੰਜਾਬ ਫਰੂਟ ਏਜੰਸੀ, 22 ਨੰਬਰ ਦੁਕਾਨ।
ਜੀ ਜੀ,
ਅਤੇ ਖਜੂਰ ਹੈਗੀ ਆਪਣੇ ਕੋਲੇ ਘੱਟੋ ਘੱਟ ਖਜੂਰ ਤਾਂ ਆਉਂਦੀ ਹੈ 50 ਕਿਸਮ ਦੀ ਘੱਟੋ ਘੱਟ।
ਠੀਕ ਹੈ ਜੀ। ਇਹ ਮਤਲਬ ਜਿਹੜੀ ਤੁਹਾਡੇ ਕੋਲ ਕਿਸਮਾਂ ਮੌਜੂਦ ਨੇ, ਕਿਹੜੀ ਕਿਹੜੀਆਂ ਨੇ
ਇਹ ਆਪਣੇ ਕੋਲੇ ਖਜੂਰ ਇੱਕ ਤਾਂ ਵੀ ਹੈ ਜੀ, ਬਾਹਰਲੀ ਖਜੂਰ ਹੈ ਸਾਊਦੀਆ ਦੀ।
ਜੀ? ਠੀਕ ਹੈ ਜੀ,
ਠੀਕ ਹੈ, ਇਹਦੀ ਕੀਮਤ ਹੈਗੀ 200 ਰੁਪਏ ਅੱਧਾ ਕਿਲੋ ਪੈਕਟ ਦੀ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਇੱਕ ਆਹ ਖਜੂਰ ਹੁੰਦੀ ਹੈ ਜੀ, ਇਹ ਹੁੰਦੀ ਹੈ 150 ਰੁਪਏ ਦੀ।
ਜੀ, ਠੀਕ ਹੈ। ਅੱਛਾ, ਫਿਰ ਇਹ ਜਿਹੜੀਆਂ ਖਜੂਰਾਂ ਨੇਗੀਆਂ, ਇਹ ਤੁਸੀਂ ਸਸਤੀ ਦਿਖਾ ਰਹੇ ਹੋ, ਮਤਲਬ ਮਹਿੰਗੀ ਤੋਂ ਮਹਿੰਗੀ ਵੀ ਕੋਈ ਇਹਦੇ ਚ ਆਉਂਦੀ ਹੈ ਜੀ?
ਹਾਂ, ਪਰਚੂਨ ਸੇਲ ਕਰਦੇ ਹਾਂ। ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ। ਵੀ ਇਹਦੇ ਵਿੱਚ 2000 ਰੁਪਏ ਕਿਲੋ ਤੱਕ ਖਜੂਰ ਹੈ, ਮੇਰੇ ਕੋਲ ਹੈਗੀ 1200 ਤੱਕ, 2000 ਰੁਪਏ ਕਿਲੋ ਤੱਕ ਖਜੂਰ ਆਉਂਦੀ ਹੈ।
ਠੀਕ ਹੈ ਜੀ। ਤੇ ਇਹ ਫਿਰ ਆਉਂਦੀ ਕਿਹੜੀ ਜਗ੍ਹਾ ਤੋਂ ਹੈ ਜੀ?
ਇਹ ਸਾਊਦੀਆ 'ਚ ਆਉਂਦੀ ਹੈ ਜੀ, ਹਰ ਖਜੂਰ ਸਾਊਦੀਆ 'ਚ ਆਉਂਦੀ ਹੈ।
ਸਾਊਦੀ ਚੋਂ ਆਉਂਦੀ ਹੈ। ਠੀਕ ਹੈ,
ਹਾਂਜੀ ਹਾਂਜੀ ਹਾਂਜੀ। ਮੇਰੇ ਕੋਲੋਂ ਖਜੂਰ ਹੋ ਜਾਂਦੀ ਹੈ 130 ਰੁਪਏ ਤੋਂ ਸ਼ੁਰੂ 1200 ਰੁਪਏ ਕਿਲੋ ਤੱਕ।
ਠੀਕ ਹੈ। ਅੱਛਾ, ਇਹਦੇ ਵਿੱਚ ਸ਼ੂਗਰ ਦੇ ਜਿਹੜੇ ਮਰੀਜ਼ ਹੁੰਦੇ ਨੇ, ਉਹਨਾਂ ਦੇ ਲਈ ਇਹ ਖਾਣਾ ਫਾਇਦੇਮੰਦ ਹੈਗਾ ਜਾਂ ਨਹੀਂ?
ਹਾਂਜੀ,
ਤੁਹਾਡੇ ਕੋਲ ਲੈ ਕੇ ਜਾਂਦੇ ਹੋਣਗੇ ਲੋਕ?
ਦੇਖੋ ਜੀ, ਜਿਹੜੀ ਖਜੂਰ ਹੈ, ਜਿਹੜਾ ਨੈਚੁਰਲ ਮਿੱਠਾ ਹੈਗਾ, ਉਹ ਇੰਨਾ ਨਹੀਂ ਉਹ ਕਰਦਾ, ਸਮਝ ਲਾ ਸ਼ੂਗਰ ਨੂੰ ਇੰਨਾ ਉਹ ਨਹੀਂ ਕਰਦਾ।
ਠੀਕ ਹੈ,
ਜਿਹੜਾ ਆਮ ਮਿੱਠਾ ਹੁੰਦਾ ਉਹ ਵੱਧ ਨੁਕਸਾਨ ਪਹੁੰਚਾਉਂਦਾ।
ਠੀਕ ਹੈ,
ਬਾਕੀ ਦੇਖੋ, ਜੇ ਆਪਾਂ ਇਹ ਗੱਲ ਤਾਂ ਨਹੀਂ ਕਹਿ ਸਕਦੇ ਵੀ ਖਜੂਰ ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ, ਇਹ ਤਾਂ ਨਹੀਂ ਕਹਿ ਸਕਦੇ।
ਠੀਕ ਹੈ ਜੀ,
ਠੀਕ ਹੈ ਨਹੀਂ, ਜਾਣੀ ਇਹਦਾ ਉਹਦਾ ਫਰਕ ਆ ਆਮ ਮਿੱਠੇ ਦਾ। ਇਹ ਇੱਕ ਹੈਗਾ ਕੁਦਰਤੀ ਮਿੱਠੇ, ਠੀਕ ਹੈ ਨੀ।
ਠੀਕ ਹੈ, ਓਕੇ।
ਇੱਕ ਹੁੰਦੇ ਨੇ ਚੀਨੀਆਂ ਚੂਨੀਆਂ ਜਿਹੜੀਆਂ, ਉਹ ਚੀਜ਼ਾਂ ਹੋਰ ਆ ਗਈਆਂ, ਹੋਰ ਆ ਗਈਆਂ। ਠੀਕ ਹੈ।
ਅੱਛਾ, ਇੱਕ ਮੈਂ ਹੋਰ ਜਾਣਨਾ ਚਾਹੁੰਦਾ ਸੀ ਤੁਹਾਡੇ ਤੋਂ, ਜਿਵੇਂ ਆਮ ਇਹਦੇ ਵਿੱਚ ਹਿੜਕ ਹੁੰਦੀ ਆ, ਆਪਾਂ ਹਿੜਕ ਕਹਿੰਦੇ ਹਾਂ ਪੰਜਾਬੀ 'ਚ, ਉਹ ਇਹਦੇ ਵਿੱਚ ਹੁੰਦੀ ਆ ਤੇ ਕਈਆਂ ਦੇ ਵਿੱਚ ਉਹ ਹਿੜਕ ਨਹੀਂ ਹੁੰਦੀ, ਉਹਦਾ ਕੀ ਕਾਰਨ ਹੁੰਦਾ ਹੈ?
ਹਾਂਜੀ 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 ਹਾਂਜੀ। ਉਹ ਹਿੜਕ ਕੋਈ ਕਾਰਨ ਨਹੀਂ ਜੀ, ਕੋਈ ਕੁਦਰਤੀ ਹਿੜਕਾ ਉਹ ਨਹੀਂ ਹੈਗਾ, ਉਹ ਤਾਂ ਸਿਰਫ ਕੰਪਨੀ ਵਾਲਿਆਂ ਦੇ ਹਿੜਕ ਕੱਢ ਕੇ ਬਣਾਉਣ ਵਾਲਾ ਸਿਸਟਮ ਹੁੰਦਾ। ਉਹ 'ਚ ਕੋਈ ਹੋਰ ਕੁਝ ਅਸਲ ਉਹ ਚੀਜ਼ ਮੰਨੀ ਜਾਂਦੀ ਹੈ ਜਿਹੜੀ ਕੁਦਰਤ ਵੱਲੋਂ ਹੋਵੇ। ਠੀਕ ਹੈ, ਹੁਣ ਜਿਵੇਂ ਇੱਕ ਆਹ ਖਜੂਰ ਹੈ, ਇਹ 'ਚੋਂ ਆਪਾਂ ਹਿੜਕਾਂ ਕੱਢ ਕੇ ਭਰ ਦਈਏ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ।
ਠੀਕ ਹੈ ਜੀ। ਜੀ, ਠੀਕ ਹੈ।
ਠੀਕ ਹੈ, ਉਹ ਤਾਂ ਇੱਕ ਊਂ ਆਪਾਂ ਉਹ ਬਣਾਈ ਹੁੰਦੀ ਹੈ, ਕੁਆਲਿਟੀ ਬਣਾਈ ਹੈ, ਸਮਝ ਲਾ ਦੁਕਾਨਦਾਰ ਨੇ ਕੁਆਲਿਟੀ ਬਣਾਈ ਹੋਈ ਹੈ, ਯਾਨੀ ਕੁਦਰਤ ਵੱਲੋਂ ਕੋਈ ਹੈ ਨਹੀਂ ਖਜੂਰ ਹੈ ਨਹੀਂ ਵੀ ਜਿਹਦੀ ਬਿਨਾਂ ਹਿੜਕ ਤੋਂ ਹੋਵੇ।
ਠੀਕ ਹੈ ਜੀ। ਤੇ ਇਹ ਆਮ ਜਿਹੜੀ ਲਾਗਤ ਰਹਿੰਦੀ ਹੈ ਮਾਰਕੀਟ ਦੇ ਵਿੱਚ, ਉਹ ਕਿਹੜੀ ਜ਼ਿਆਦਾ ਵਿਕਦੀ ਆ?
ਹਾਂਜੀ ਹਾਂਜੀ। ਦੇਖੋ, ਜ਼ਿਆਦਾ ਖਜੂਰ ਵਿਕਦੀ ਹੈ, ਇੱਕ ਸਸਤੀ ਖਜੂਰ ਆ, ਇੱਕ ਤਾਂ ਆਹ ਸਸਤੀ ਆ ਗਈ, ਜਿਵੇਂ ਇਹ 50 ਰੁਪਏ ਦਾ ਪੈਕਟ ਅਸੀਂ ਵੇਚਦੇ ਹਾਂ, ਪਾਈਆ ਦਾ ਪੈਕਟ ਹੈ 50 ਰੁਪਏ ਦਾ।
ਜੀ ਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਅਤੇ ਇੱਕ ਆਹ ਖਜੂਰ ਆ।
ਠੀਕ ਹੈ ਜੀ।
ਠੀਕ ਹੈ ਜੀ, ਇਹ ਡੱਬਾ ਅਸੀਂ ਵੇਚਦੇ ਹਾਂ, ਪਹਿਲਾਂ ਤੁਹਾਨੂੰ ਐਂ ਦਿਖਾਉਂਦੇ ਆਹ ਪਿਆ ਇਹਦੇ ਨਾਲ ਦਾ।
ਖੋਲ ਕੇ। ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ, 1150 ਰੁਪਏ ਦਾ ਡੱਬਾ ਵੇਚਦੇ ਹਾਂ, 5 ਕਿੱਲੋ ਖਜੂਰ ਹੈ।
ਠੀਕ ਹੈ ਜੀ।
ਠੀਕ ਹੈ ਨਹੀਂ, ਅਤੇ ਬਹੁਤ ਵਧੀਆ ਟੈਸਟ ਹੈ ਇਹਦਾ।
ਠੀਕ ਹੈ ਜੀ।
ਹਾਂ, ਬਾਕੀ ਰੇਟ ਘੱਟਦੇ ਵੱਧਦੇ ਵੀ ਰਹਿੰਦੇ ਨੇ।
ਕਰ ਦੇਣਾ। ਠੀਕ।
ਹਾਂ, ਕੋਈ ਇੱਕ ਰੇਟ ਨਹੀਂ ਹੁੰਦਾ, ਘੱਟਦੇ ਵੱਧਦੇ ਵੀ ਰਹਿੰਦੇ ਨੇ। ਠੀਕ ਹੈ ਨਹੀਂ।
ਤੇ ਆਪਾਂ ਜ਼ਿਆਦਾਤਰ ਜਾਣਦੇ ਹਾਂ ਵੀ ਇਹ ਤਸੀਰ ਇਹਦੀ ਗਰਮ ਹੁੰਦੀ ਆ।
ਅਤੇ ਹਾਂਜੀ ਹਾਂਜੀ।
ਇਹਦੇ 'ਚ ਮਤਲਬ ਕਿਸੇ ਤਰੀਕੇ ਦੇ ਨਾਲ ਜੇ ਆਪਾਂ ਫੇਰ ਬਦਲ ਕਰਕੇ ਲੈਣ ਦੀ ਕੋਸ਼ਿਸ਼ ਕਰੀਏ, ਉਹਦਾ ਤਸੀਰ ਦਾ ਫਰਕ ਵੀ ਪੈਂਦਾ ਜੀ?
ਕਿਵੇਂ ਜੀ?
ਜੇ ਮੰਨ ਲਓ ਵੀ ਪਾਣੀ ਦੇ ਨਾਲ ਜਾਂ ਦੁੱਧ ਦੇ ਨਾਲ ਜੀ
ਹਾਂਜੀ ਹਾਂਜੀ, ਜੇ ਆਪਾਂ ਭਿਉਂ ਭੂੰ ਕੇ ਖਜੂਰ ਰਾਤ ਨੂੰ ਭਿਉਂ ਕੇ ਰੱਖ ਦਈਏ, ਉਹਦੇ ਵਿੱਚ ਤਸੀਰ ਦਾ ਫਰਕ ਪੈ ਜਾਂਦਾ।
ਫਰਕ ਪੈਂਦਾ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੈਂਦਾ ਫਰਕ। ਅਤੇ ਇੱਕ ਹੋਰ ਸਸਤੀ ਖਜੂਰ ਜਿਹੜੀ ਸਭ ਤੋਂ ਵੱਧ ਵਿਕਦੀ ਹੈ,
ਅੱਛਾ ਜੀ। ਜੀ।
ਆਹ ਖਜੂਰ ਹੈ, ਇਹਨੂੰ ਆਲੂ ਖਜੂਰ ਕਹਿੰਦੇ ਨੇ। ਠੀਕ ਹੈ, ਇਹ ਪਰਚੂਨ ਵਿਕਦੀ ਹੈ 130 ਰੁਪਏ ਕਿੱਲੋ।
ਠੀਕ ਹੈ ਜੀ।
ਠੀਕ ਹੈ, ਇਹਦਾ ਡੱਬਾ ਵਿਕਦਾ 1100 ਰੁਪਏ ਦਾ।
ਠੀਕ ਹੈ ਜੀ।
ਠੀਕ ਹੈ, ਥੋਕ ਦੀ ਦੁਕਾਨ ਆ ਉਰੇ, 22 ਨੰਬਰ ਦੁਕਾਨ ਹੈ, ਪੰਜਾਬ ਫਰੂਟ ਏਜੰਸੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਅਤੇ ਬਾਕੀ ਅਸਲ ਆਪਣਾ ਕੰਮ ਆ ਜਿਹੜਾ ਉਰੇ ਵਿਆਹ ਸ਼ਾਦੀਆਂ ਦਾ ਵੱਧ, ਅਤੇ ਉਹ ਵੀ ਤੁਹਾਨੂੰ ਇੰਟਰਵਿਊ ਦੇਵਾਂਗੇ, ਪਹਿਲਾਂ ਖਜੂਰ ਦੀ ਕਰ ਲਓ ਪੂਰੀ।
ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਨਹੀਂ?
ਠੀਕ ਹੈ। ਤੇ ਜਿਵੇਂ ਮਤਲਬ ਵਿਆਹ ਸ਼ਾਦੀਆਂ ਤੁਸੀਂ ਗੱਲ ਕੀਤੀ ਆ, ਆਮ ਜਿਹੜਾ ਮਤਲਬ ਇਹਦਾ ਮਿੱਠਾ ਵੀ ਇਹਦਾ ਉਹ ਕਰਦੇ ਨੇ ਲੋਕ, ਬਣਾਉਂਦੇ ਨੇ ਇਹਦਾ ਕੁਛ
ਹਾਂ, ਹਾਂਜੀ ਹਾਂਜੀ। ਨਹੀਂ, ਇਹ ਜਾਮ ਜਿਵੇਂ ਦੁੱਧ ਦੇ ਵਿੱਚ ਉਬਾਲ ਕੇ ਵੀ ਲੋਕ ਪੀਂਦੇ ਨੇ, ਵਧੀਆ ਚੀਜ਼ ਬਣਦੀ ਹੈ ਦੁੱਧ ਦੇ ਵਿੱਚ ਉਬਾਲ ਕੇ ਪੀਂਦੇ।
ਪੀਂਦੇ ਨੇ। ਠੀਕ ਹੈ। ਠੀਕ ਹੈ। ਕਿਉਂਕਿ ਮੈਨੂੰ ਸੁਣਨ ਦੇ ਵਿੱਚ ਮਿਲਿਆ ਸੀ, ਕਹਿੰਦੇ ਵੀ ਜਦੋਂ ਪੰਜੀਰੀ ਬਣਾਉਣੀ ਹੁੰਦੀ ਆ ਤਾਂ ਹਿੜਕਾਂ ਕੱਢ ਕੇ ਉਹਨੂੰ ਪੀਸ ਕੇ
ਹਾਂਜੀ ਹਾਂਜੀ। ਵਿੱਚ ਤੇ ਜਿਹੜੇ ਸਮਝ ਲਾ ਤਕੜੀ ਹਾਈ ਲੈਵਲ ਦੇ ਬੰਦੇ ਨੇ, ਉਹ ਤਾਂ ਖਜੂਰਾਂ ਦਾ ਮਿੱਠੇ ਦਾ ਹੀ ਕੰਮ ਲੈਂਦੇ ਨੇ ਕਿ ਮਿੱਠਾ ਹੀ ਇਹਦੇ ਨਾਲ ਹੋ ਜਾਵੇ, ਕਿ ਆਪਾਂ ਨੂੰ ਚੀਨੀ ਨਾ ਪਾਉਣੀ ਪਵੇ।
ਠੀਕ ਚੀਨੀ ਨਾ ਪਾਉਣੀ ਪਵੇ।
ਹਾਂ, ਹਿੜਕ ਕੱਢ ਕੇ ਉਹਦੇ ਵਿੱਚ ਪਾ ਕੇ ਨਾ ਮਿੱਠਾ ਮਿਠਾਸ ਹੋ ਜਾਂਦੀ ਹੈ ਉਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਅਤੇ ਖਜੂਰ ਜਿਵੇਂ ਹੁਣ ਤੁਹਾਨੂੰ ਪਹਿਲਾਂ ਦਿਖਾਈ ਹੈ, ਇੱਕ ਆਹ ਖਜੂਰ ਹੈ ਸਭ ਤੋਂ ਜਿਹਦੇ ਮੇਰੇ ਕੋਲੇ ਆ, 1200 ਰੁਪਏ ਕਿੱਲੋ।
ਜੀ।
ਇਹਦਾ ਨਾਮ ਆ ਅੰਬਰ ਖਜੂਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਪਈ ਹੈ ਇਹਦੇ ਸਾਊਦੀ ਦੀ ਹੈ ਖਜੂਰ, ਸਾਰੀ ਸਾਊਦੀ ਦੀ ਹੈ ਜੀ।
ਇਹ ਕਿਹੜੀ ਜਗ੍ਹਾ ਤੋਂ ਆਉਂਦੀ ਜੀ? ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਅੱਧਾ ਕਿੱਲੋ 600 ਰੁਪਏ ਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਕੀ ਅਜਿਹੀ ਖਾਸ ਚੀਜ਼ ਹੁੰਦੀ ਹੈ ਜੀ?
ਖਾਸੀਅਤ ਇਹਦੀ ਕੁਆਲਿਟੀਆਂ ਦਾ ਫਰਕ ਹੁੰਦਾ ਜੀ, ਇਹਦਾ ਖਾਣ ਦਾ ਆਪਣਾ ਐਨਰਜੀ ਬੰਦੇ ਨੂੰ ਸਰੀਰ ਨੂੰ ਵੱਧ ਦਿੰਦੀ ਹੈ ਇਹ।
ਠੀਕ ਹੈ।
ਹਾਂ, ਆਮ ਹੁਣ ਕਿੱਥੇ 1200, ਕਿੱਥੇ 130, ਤਾਂ ਉਹਦੇ ਵਿੱਚ ਜੇ ਕੁਆਲਿਟੀ ਹੈ ਕੋਈ ਤਾਂ ਹੀ ਹੈ।
ਹੂੰ ਹੂੰ ਹੂੰ
ਠੀਕ ਹੈ, ਇਹਦੇ ਉੱਪਰ ਉੱਪਰ ਵੀ ਹੈਗੀਆਂ, 2000 ਤੱਕ ਵੀ ਹੈਗੀਆਂ ਉਸ ਟਾਈਮ ਹੈ ਨਹੀਂ।
ਅੱਛਾ, ਫਿਰ ਇਹਨਾਂ ਦੇ ਜਿਹੜੇ ਦਰਖਤ ਹੁੰਦੇ ਹੋਣਗੇ ਜਾਂ ਪੌਦੇ ਜਿਨ੍ਹਾਂ ਨੂੰ ਲੱਗਦੀਆਂ ਹੋਣਗੀਆਂ, ਉਹ ਵੀ ਫਿਰ ਘੱਟ ਮਾਤਰਾ 'ਚ ਹੋਣਗੇ ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਵੀ?
ਹਾਂਜੀ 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 ਬਿਲਕੁਲ ਬਿਲਕੁਲ, ਤਾਂ ਹੀ ਇਹਦਾ ਰੇਟ ਵੱਧਦਾ ਹੈ।
ਜੀ।
ਇਹੀ ਫਰਕ ਹੈ, ਜਿਵੇਂ ਹੁਣ ਆਹ ਚੀਜ਼ ਦੀ ਵੱਧ ਉਹ ਆ, ਖਪਤ ਵੀ ਵੱਧ ਇਹਦੀ।
ਹਾਂਜੀ, ਖਪਤ ਵਧੇ।
ਆਹ ਜਿਹੜਾ ਹੁਣ ਆਹ ਬੰਦਾ ਜਿਵੇਂ ਜਿਹੜਾ 1000 ਰੁਪਏ 2000 ਰੁਪਏ ਕਮਾਉਂਦਾ ਉਹ ਖਾਂਦਾ, ਇਹ ਜਿਹੜਾ 5-400 ਰੁਪਏ ਕਮਾਉਂਦਾ ਉਹ ਖਾਂਦਾ।
ਠੀਕ ਹੈ,
ਕੁਆਲਿਟੀ ਦੇ ਉਹਦੇ ਹਿਸਾਬ ਨਾਲ ਇਹ ਉਵੇਂ ਦਰਖਤ ਨੇ ਇਹਦੇ।
ਠੀਕ ਹੈ ਜੀ।
ਇਹਦੇ ਦਰਖਤ ਜਿਵੇਂ 5% ਨੇ, ਇਹਦੇ 80% ਨੇ, ਐਂ ਫਰਕ ਹੈ ਜੀ।
ਹੂੰ ਹੂੰ ਅੱਛਾ, ਫਿਰ ਜ਼ਿਆਦਾ ਦੀ ਲਾਗਤ ਠੰਡਾ 'ਚ ਹੀ ਰਹਿੰਦੀ ਕਿ ਗਰਮੀਆਂ 'ਚ?
ਜ਼ਿਆਦਾਤਰ ਠੰਡਾਂ 'ਚ ਜਾਂ ਜਦ ਰਮਜ਼ਾਨ ਸ਼ਰੀਫ ਦਾ ਮਹੀਨਾ ਚੱਲਦਾ, ਰੋਜ਼ੇ ਚੱਲਦੇ ਨੇ, ਚਾਹੇ ਗਰਮੀਆਂ 'ਚ ਹੋਣ ਚਾਹੇ ਠੰਡ 'ਚ ਹੋਣ। ਉਹ ਸਾਡੀ ਇੱਕ ਐਂ ਸੁੰਨਤ ਹੈ ਨਬੀ ਦੀ, ਰੋਜ਼ਾ ਖੋਲ੍ਹਣਾ ਖਜੂਰ ਨਾਲ, ਠੀਕ ਹੈ।
ਠੀਕ ਹੈ, ਜੂਨ। ਠੀਕ ਹੈ ਜੀ,
ਉਦੋਂ ਲਾਗਤ ਇਹਦੀ ਜਾਣੀ ਉਦੋਂ ਜਦੋਂ ਜਿੰਨੀ ਲਾਗਤ ਕਦੇ ਵੀ ਨਹੀਂ ਲਾਗਤ ਹੋਗੀ ਜਦੋਂ ਰਮਜ਼ਾਨ ਸ਼ਰੀਫ ਦਾ ਮਹੀਨਾ ਚੱਲਦਾ, ਕਿਉਂਕਿ ਖਜੂਰ ਨਾਲ ਰੋਜ਼ਾ ਹਰ ਬੰਦੇ ਨੇ ਖੋਲ੍ਹਣਾ ਹੁੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੰਦਾਜ਼ਨ ਹੁਣ ਠੰਡਾ ਹੋ ਕੇ ਠੰਡਾ ਹੋ ਰਹੀਆਂ ਨੇ, ਮਤਲਬ ਚੱਲ ਰਹੀਆਂ ਨੇ ਠੰਡਾ, ਇਹਦੇ ਵਿੱਚ ਕਿੰਨੀ ਕੁ ਲਾਗਤ ਲੱਗ ਜਾਂਦੀ ਹੈ ਮਤਲਬ?
ਹਾਂਜੀ ਹਾਂਜੀ। ਨਹੀਂ, ਇਸ ਟਾਈਮ ਲਾਗਤ ਫੁੱਲ ਹੈ, ਇਦੋਂ ਲਾਗਤ ਉੱਪਰ ਜਾ ਕੇ ਹੋਊਗੀ ਰਮਜ਼ਾਨ ਸ਼ਰੀਫ ਦੇ ਮਹੀਨੇ ਰੋਜ਼ਿਆਂ ਦੇ ਵਿੱਚ, ਠੀਕ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਾਂ ਠੰਡ ਦੇ ਵਿੱਚ ਹੁੰਦੀ ਹੈ ਜਾਂ ਰਮਜ਼ਾਨ ਸ਼ਰੀਫ ਦਾ ਜਾਂ ਰੋਜ਼ੇ ਚੱਲਦੇ ਨੇ ਜਦ ਹੁੰਦੀ ਹੈ, ਉਹ ਚਾਹੇ ਗਰਮੀਆਂ 'ਚ ਹੋਣ ਚਾਹੇ ਠੰਡ 'ਚ ਹੋਣ।
ਅੰਦਾਜ਼ਨ ਕਿੰਨੀ ਕੁ ਵੇਚ ਦਿੰਦੇ ਹੋ ਤੁਸੀਂ, ਤੁਹਾਡੀ ਮੇਨ ਇੱਥੇ ਹੋਲਸੇਲ ਮਾਰਕੀਟ ਆ?
ਦੇਖੋ, ਜਿਹੜਾ ਸਾਡਾ ਕੰਮ ਆ, ਜਿਵੇਂ ਕੁਆਂਟਲ ਵੇਚਤੀ, 50 ਕਿੱਲੋ ਵੇਚਤੀ, ਥੋਕ ਦੀਆਂ ਦੁਕਾਨਾਂ ਨੇ, ਠੀਕ, ਜਿਹੜੀਆਂ ਉਦੋਂ ਬੜੇ ਹੋਲਸੇਲ ਆ ਗਏ ਉਹ 10-10 ਕੁਆਂਟਲ ਵੇਚਦੇ ਨੇ, ਜਿਹੜੇ ਦਿੱਲੀ ਬੈਠੇ ਨੇ ਉਹ 10-10 ਕੁਆਂਟਲ ਰੋਜ਼ ਦੀ ਵੇਚਦੇ ਨੇ।
ਠੀਕ ਹੈ। ਹੂੰ, ਠੀਕ ਹੈ।
ਜਿਸ ਤਰ੍ਹਾਂ ਜਿਹਦੀ ਦੁਕਾਨਦਾਰੀ ਹੈ ਉਸ ਤਰ੍ਹਾਂ ਦੀ ਵਿਕਰੀ ਹੋ ਰਹੀ ਹੈ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਫਿਰ ਇਹ ਕਾਰਜ ਕਰਦੇ ਨੂੰ, ਕੰਮ ਕਰਦੇ ਨੂੰ?
ਨਹੀਂ, ਮੈਨੂੰ ਉਹ ਹੋ ਗਏ ਉਰੇ ਮੰਡੀ ਦੇ ਵਿੱਚ ਆਏ ਨੂੰ ਘੱਟੋ ਘੱਟ 15 ਸਾਲ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, 15 ਸਾਲ ਹੋ ਗਏ ਉਰੇ।
ਫਿਰ ਤੁਸੀਂ ਇਕੱਲੇ ਹੀ ਕੰਮ ਕਰਦੇ ਜਾਂ ਤੁਹਾਡੇ ਫਾਦਰ ਵੀ ਇਸ ਲਾਈਨ ਵਿੱਚ?
ਨਹੀਂ, ਮੈਂ ਇਕੱਲੇ ਹੀ ਕੰਮ ਕਰ ਰਿਹਾ ਉਰੇ ਇਸ ਟਾਈਮ।
ਠੀਕ ਹੈ ਜੀ,
ਹਾਂਜੀ ਹਾਂਜੀ, ਅਤੇ ਨਾਲ ਬੰਦੇ ਰੱਖੇ ਹੋਏ ਨੇ, ਆਹ ਸਾਲ ਨਾਲੇ ਨੇ, ਆਹ ਇੱਧਰ ਮੁੰਡਾ।
ਠੀਕ ਹੈ ਜੀ,
ਹਾਂਜੀ ਹਾਂਜੀ, ਵੀ ਹੈਗਾ ਮੇਰਾ ਇਕੱਲੇ ਦੀ ਆ।
ਠੀਕ ਹੈ। ਮਾਰਕੀਟ 'ਚ ਰਿਸਪੌਂਸ ਕਿਵੇਂ ਹੈ ਇਹਦਾ ਖਜੂਰ ਦਾ? ਠੀਕ ਰਹਿੰਦਾ, ਵਧੀਆ ਰਹਿੰਦਾ?
ਨਹੀਂ, ਬਹੁਤ ਵਧੀਆ।
ਵਧੀਆ ਰਿਸਪੌਂਸ।
ਸਭ ਤੋਂ ਵਧੀਆ ਗੱਲ ਇਹ ਹੈ ਵੀ ਐਂ ਹੁਣ ਆਹ ਖਜੂਰ ਹੈ, 6 ਮਹੀਨੇ ਪਈ ਰਹੇ ਇਹਨੂੰ ਕੁਛ ਨਹੀਂ ਹੁੰਦਾ, ਵੱਧ ਤੋਂ ਵੱਧ ਇਹਨੂੰ ਚੱਕ ਕੇ ਸਟੋਰ 'ਚ ਰੱਖ ਦਿਓ।
ਹਾਂਜੀ, ਕੁਛ ਨਹੀਂ ਹੁੰਦਾ। ਠੀਕ, ਓਕੇ, ਠੀਕ ਹੈ।
ਕਿਉਂਕਿ ਇੱਕ ਦੁਕਾਨ ਵਾਸਤੇ ਜਿਹੜਾ ਫਰੂਟ ਦਾ ਜਿਹਦਾ ਕੰਮ ਆ ਉਹਦੇ ਵਾਸਤੇ ਟੈਨਸ਼ਨ ਫਰੀ ਹੈ।
ਹੂੰ ਹੂੰ
ਟੈਨਸ਼ਨ ਫਰੀ ਕਿਉਂ ਆ ਕਿ 6 ਮਹੀਨੇ ਵੀ ਕੱਢ ਜਾਂਦੀ ਹੈ। ਜਿਹੜਾ ਆਮ ਫਰੂਟ ਆ ਸਾਡਾ 10-12 ਦਿਨ ਕੱਢਦਾ ਨਹੀਂ, ਚੱਕ ਕੇ ਸੁੱਟ ਦੋ, ਨਹੀਂ ਵੇਚ ਦੋ, ਠੀਕ ਹੈ।
ਠੀਕ ਹੈ, ਠੀਕ ਹੈ,
ਇਹ ਇਹਨਾਂ ਦੀ ਇਹਦੀ ਬੈਨੀਫਿਟ ਹੈ, ਇਹ ਖਾਸੀਅਤ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਵੀਰ ਜੀ ਜਿਨ੍ਹਾਂ ਦੇ ਵੱਲੋਂ ਖਜੂਰਾਂ ਦਾ ਵਪਾਰ ਕੀਤਾ ਜਾਂਦਾ ਹੈ ਤੇ ਪੂਰੇ ਪੰਜਾਬ ਭਰ ਦੇ ਵਿੱਚ ਖਜੂਰਾਂ ਨੇ ਜਿਹੜੀਆਂ ਇਹਨਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ, ਵੇਚੀਆਂ ਜਾਂਦੀਆਂ ਨੇ। ਤੇ ਕਹਿ ਲਈਏ ਕਿ ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਖਜੂਰ ਦੀ ਜਿਹੜੀ ਲਾਗਤ ਹੈ ਇਹਨਾਂ ਦੇ ਕੋਲੇ ਕਾਫੀ ਹੈਗੀ ਆ ਤੇ ਬਹੁਤ ਵਧੀਆ ਤੋਹਫਾ ਜਿਹੜਾ ਹੈਗਾ ਠੰਡਾ ਦੇ ਲਈ ਇਹ ਮੰਨਿਆ ਗਿਆ ਵਾ। ਤੇ Hamdard TV ਦੇ ਲਈ ਬੇਅੰਤ ਸਿੰਘ ਰੂੜੀਆਂ ਦੀ ਮਾਲੇਰਕੋਟਲਾ ਤੋਂ ਇਹ ਖਾਸ ਰਿਪੋਰਟ।